ਕਿਉਂਕਿ ਇਹਦੇ ਸਕੇ ਭਰਾ ਨੇ ਇਹਨੂੰ ਘਰੋਂ ਕੱਢਤਾ ਡੰਡੇ ਮਾਰ ਕੇ। ਰਾਜੂ ਦੱਸਦਾ, ਕਹਿੰਦਾ ਮੈਨੂੰ ਘਰੋਂ ਕੱਢਤਾ ਸ਼ਾਇਦ, ਕਹਿੰਦਾ ਮੇਰਾ ਥਾਂ ਸੀ ਜਿਹੜਾ ਘਰ ਦਾ, ਉਹਨੇ ਉਹ ਲੈਣਾ ਸੀ। ਸਤਿ ਸ੍ਰੀ ਅਕਾਲ। ਹੋਰ ਬਾਈ ਠੀਕ ਹੋ? ਬਾਈ ਕੀ ਹਾਲ ਨੇ ਤੇਰੇ? ਬਾਈ ਤੇਰਾ ਘਰ ਪਰਿਵਾਰ ਕਿੱਥੇ ਗਿਆ? ਕੋਈ ਵੀ ਨਹੀਂ ਹੈਗਾ?
ਮਾਂ ਬਾਪ ਮਰੇ ਬਾਬਾ।
ਮਾਂ ਬਾਪ ਮਰੇ, ਭਰਾ?
ਭਰਾ ਨੇ ਕੱਟਦਾ, ਡੰਡੇ ਮਾਰ ਕੇ ਕੱਢ ਬਾਹਰ।
ਭਰਾ ਨੇ ਡੰਡੇ ਮਾਰ ਕੇ ਕੱਢਤਾ। ਕਾਹਤੋਂ ਵੀਰੇ, ਤੂੰ ਕੋਈ ਨਸ਼ਾ ਕਰਦਾ ਸੀਗਾ?
ਨਾ, ਮੈਂ ਨਸ਼ਾ ਕੋਈ ਨਹੀਂ ਕਰਦਾ ਭਰਾਵਾ, ਗੁਰੂ ਘਰ ਮੈਂ ਬੈਠਾ ਮੈਂ।
ਭਰਾ ਨੇ ਕਾਹਤੋਂ ਕੀਤਾ ਤੇਰੇ ਨਾਲ?
ਪਤਾ ਨਹੀਂ ਹੁਣ ਪਰਮਾਤਮਾ ਜਾਣੇ, ਜਗ੍ਹਾ ਦੇਖ ਕੇ ਹੜ ਪਈ।
ਤੇਰਾ ਥਾਂ ਸੀਗਾ ਘਰ ਦਾ? ਘਰ ਦਾ ਥਾਂ ਤੇਰਾ ਹਿੱਸਾ ਸੀ ਤੇਰਾ? ਕੋਈ ਨਾ ਵੀਰੇ, ਤੇਰਾ ਨਾਂ ਕੀ ਆ?
ਰਾਜੂ ਹੈ ਜੀ।
ਰਾਜ ਨਹੀਂ, ਪੂਰਾ ਨਾਂ?
ਰਾਜਕੁਮਾਰ ਹੈ ਜੀ ਮੇਰਾ।
ਰਾਜਕੁਮਾਰ ਆ ਬਾਈ, ਠੀਕ ਆ ਬਾਈ। ਪਿੰਡ ਕਿਹੜਾ ਤੇਰਾ?
ਰਾਜਪੁਰਾ, ਜ਼ਿਲ੍ਹਾ ਪਟਿਆਲਾ ਪਿੰਡ।
ਪਟਿਆਲਾ ਜ਼ਿਲ੍ਹਾ, ਰਾਜਪੁਰੇ ਚ ਪੈਂਦਾ। ਰਾਜਪੁਰੇ ਚ ਮਹੱਲਾ ਕਿਹੜਾ ਪੈਂਦਾ? ਕਸਤੂਰਬਾ ਚੌਂਕੀ?
ਕਸਤੂਰਬਾ ਚੌਕੀ, 5 ਨੰਬਰ।
ਮੈਂ ਪਛਾਣ ਲਿਆ ਬਾਈ ਤੈਨੂੰ।
5 ਨੰਬਰ ਚੌਕੀ।
ਹਾਂ, 5 ਨੰਬਰ ਚੌਂਕੀ, ਕਸਤੂਰਬਾ ਚੌਂਕੀ। ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀਗਾ?
ਗਿਆਨ ਦਾ।
ਹੈ?
ਗਿਆਨ ਦਾ, ਸਭ ਕੁਝ ਦੇ ਦਿੱਤਾ।
ਗਿਆਨ ਚੰਦ?
ਦੇਤਾ ਦਾ ਸਾਰਾ।
ਗਿਆਨ ਦਾਸ। ਫਿਕਰ ਨਹੀਂ ਕਰਨਾ ਰਾਜਕੁਮਾਰ।
810 ਰੋਜ਼।
ਇਹ ਵੀਰਾ ਰਾਜੂ ਦੱਸਦਾ ਆਪਣਾ ਨਾਂ, ਧਰਤੀ ਧੱਕ ਸਿੰਘ। ਮੈਂ ਇੱਕ ਨਾਵਲ ਪੜ੍ਹਿਆ ਸੀਗਾ, ਸ਼ਾਇਦ ਉਹ ਬੂਟਾ ਸਿੰਘ ਸ਼ਾਦ ਦਾ ਸੀਗਾ ਬਾਈ ਦਾ ਵੀ, ਉਹਦੇ ਵਿੱਚ ਇੱਕ ਬੰਦਾ ਦਿਖਾਇਆ ਸੀ ਵੀ ਜਿਹੜਾ ਅਸਲ ਪੰਜਾਬੀ, ਐਡਾ ਕੱਦ ਕਾਠ, ਐਡੇ ਐਡੇ ਉਹਦੇ ਹੱਥ, ਐਡੇ ਐਡੇ ਪੈਰ, ਉਹੀ ਬਾਈ ਰਾਜੂ ਦੇ ਆ। ਦੇਖੋ, ਸਾਡੇ ਹੱਥ ਨਿੱਕੇ ਨਿੱਕੇ ਲੱਗਦੇ ਆ ਬਾਈ ਦੇ ਮੂਹਰੇ, ਕਿੱਡੇ ਕਿੱਡੇ ਹੱਥ ਆ। 12 ਨੰਬਰ, 13 ਨੰਬਰ ਦੇ ਬੂਟ ਪੈਂਦੇ ਆ ਬਾਈ ਦੇ। ਐਡਾ ਤਕੜਾ ਸਰੀਰ ਆ, ਰਾਜਪੁਰੇ ਪਟਿਆਲੇ ਦਾ ਰਹਿਣ ਵਾਲਾ। ਪਰ ਅੱਜ ਇਹ ਸੜਕਾਂ ਤੇ ਰੁਲ ਰਿਹਾ ਕਿਉਂਕਿ ਇਹਦੇ ਸਕੇ ਭਰਾ ਨੇ ਇਹਨੂੰ ਘਰੋਂ ਕੱਢਤਾ ਡੰਡੇ ਮਾਰ ਕੇ। ਰਾਜੂ ਦੱਸਦਾ, ਕਹਿੰਦਾ ਮੈਨੂੰ ਘਰੋਂ ਕੱਢਤਾ ਸ਼ਾਇਦ, ਕਹਿੰਦਾ ਮੇਰਾ ਥਾਂ ਸੀ ਜਿਹੜਾ ਘਰ ਦਾ, ਉਹਨੇ ਉਹ ਲੈਣਾ ਸੀ। ਸਿੱਧਾ ਬੰਦਾ, ਰੱਬ ਦਾ ਭਗਤ ਆ, ਰੱਬ ਦੀਆਂ ਦਿੱਤੀਆਂ ਖਾਣ ਵਾਲਾ ਹੀ ਆ। ਹੁਣ ਇਹ ਲੁਧਿਆਣੇ ਸ਼ਹਿਰ 'ਚ ਕਈ ਮਹੀਨਿਆਂ ਤੋਂ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ। ਕਿਤੇ ਬੱਸ ਅੱਡੇ ਪਿਆ ਹੁੰਦਾ, ਕਿਤੇ ਘੰਟਾ ਘਰ ਪਿਆ ਹੁੰਦਾ, ਕਿਤੇ ਮੰਦਿਰ ਦੇ ਮੂਹਰੇ ਪਿਆ ਹੁੰਦਾ, ਕਿਤੇ ਫਲਾਈਓਵਰ ਥੱਲੇ ਪਿਆ ਹੁੰਦਾ। ਆ ਕੱਪੜੇ ਵੀ ਮੰਦਿਰ ਵਾਲਿਆਂ ਨੇ ਦਿੱਤੇ ਆ ਇਹਨੂੰ, ਪਾ ਕੇ ਪਵਾਏ ਆ ਸੂਟ ਉਹਨਾਂ ਨੇ ਦਿੱਤਾ ਮੰਦਿਰ ਵਾਲਿਆਂ ਨੇ।
ਉਹੀ ਮੁੰਡੇ ਨੇ ਦਿੱਤਾ।
ਤੇ ਅੱਜ ਇਹ ਵੀਰ ਸਾਡੇ ਸੁਪਨਿਆਂ ਦੇ ਘਰ ਪਹੁੰਚਿਆ ਤੇ ਇਹਦੀ ਬਾਈ ਦੀ ਹਾਲਤ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿਹੜੇ ਹਾਲਾਤਾਂ 'ਚ ਦੀ ਨਿਕਲ ਰਿਹਾ। ਜਦ ਇੰਨਾ ਲਾਲਚ ਵਧੀ ਜਾ ਰਿਹਾ, ਇੰਨਾ ਭਰਾ ਦਾ ਭਰਾ ਬੈਰੀ ਹੋਈ ਜਾ ਰਿਹਾ, ਇੰਨਾ ਇਹ ਭੈਣਾਂ ਭਰਾਵਾਂ ਦੇ ਰਿਸ਼ਤੇ ਦੂਰ ਹੋਈ ਜਾਂਦੇ ਆ, ਸਿਰਫ ਪੈਸੇ ਹੀ ਮੁੱਖ ਰੱਖ ਲਿਆ ਬਸ। ਮਤਲਬ ਕੋਈ ਰਿਸ਼ਤੇ ਨਾਤੇ ਹੈ ਹੀ ਨਹੀਂ।
ਅੱਜ ਇਹ ਰਾਜੂ ਵੀਰ ਦੀ ਵੀਡੀਓ ਨੂੰ ਦੇਖ ਕੇ ਪਲੀਜ਼ ਤੁਸੀਂ ਮਹਿਸੂਸ ਜ਼ਰੂਰ ਕਰਿਓ ਇਸ ਵੀਰ ਦੀ ਹਾਲਤ ਨੂੰ। ਹੱਥਾਂ ਤੇ ਦੇਖੋ ਮੱਖੀਆਂ ਬੈਠੀ ਜਾਂਦੀਆਂ, ਜ਼ਖਮ ਹੋਏ ਹੋਏ ਆ, ਡੰਡੇ ਨਾਲ ਤੁਰਦਾ, ਸਰੀਰ ਇੰਨਾ ਭਾਰਾ ਹੋਇਆ ਪਿਆ ਵਾ। ਮਤਲਬ ਕਿੱਦਾਂ ਦੀ ਹੈ ਦੁਨੀਆ, ਕਿੰਨਾ ਕਰੂਰ ਹੋਊਗਾ ਉਹ ਭਰਾ ਜਿਹਨੇ ਇਹਨੂੰ ਕੱਢਤਾ। ਅਸੀਂ ਨਹੀਂ ਕਹਿੰਦੇ ਵੀ ਗਲਤੀ ਇਹਦੀ ਹੋਵੇ ਸ਼ਾਇਦ, ਪਰ ਇਹ ਭਗਤ ਜਿਹਾ ਬੰਦਾ, ਨਸ਼ਾ ਵੀ ਕੋਈ ਨਹੀਂ ਕਰਦਾ, ਵੱਧ ਤੋਂ ਵੱਧ ਇਹੀ ਹੋਊਗਾ ਵੀ ਇਹ ਲੜ ਪੈਂਦਾ ਹੋਊ, ਗਾਲਾਂ ਕੱਢ ਦਿੰਦਾ ਹੋਊ ਉਹਨਾਂ ਨੂੰ, ਗੁੱਸੇ 'ਚ ਬੋਲ ਪੈਂਦਾ ਹੋਊ ਕੁਛ, ਜਾਂ ਇਹ ਰੋਟੀ ਵੱਧ ਖਾ ਲੈਂਦਾ ਹੋਊ ਭੋਰਾ। ਤੇ ਹੋਰ ਤਾਂ ਇਹ ਕੋਈ ਜ਼ਾਲਮ ਲੱਗਦਾ ਨਹੀਂ ਸਾਨੂੰ, ਹੋਰ ਤਾਂ ਕੋਈ ਇਹਦੇ ਵਿੱਚ ਕੋਈ ਐਬ ਲੱਗਦਾ ਨਹੀਂ ਬਾਈ ਜੀ।
ਨਾ।
ਨੰਗੇ ਪੈਰੀ ਇਹਨਾਂ ਹਾਲਾਤਾਂ ਦੇ ਵਿੱਚ ਆ ਤਾਂ ਬਾਲ ਬੂਲ ਉਹਨਾਂ ਨੇ ਕਟਾਤੇ ਮੰਦਰ ਵਾਲਿਆਂ ਨੇ ਪਹਿਲਾਂ ਤਾਂ। ਮਤਲਬ ਕੋਈ ਮਾਮੇ ਦਾ ਪੁੱਤ, ਚਲੋ ਭਰਾ ਨਾਲ ਨਹੀਂ ਬਣੀ, ਮਾਸੀ ਦਾ ਪੁੱਤ, ਚਾਚੇ ਦਾ ਪੁੱਤ, ਤਾਏ ਦਾ ਪੁੱਤ, ਭੂਆ ਦਾ ਪੁੱਤ, ਮਤਲਬ ਕਿੱਥੇ ਗਏ ਉਹਨਾਂ ਦੀਆਂ ਭੈਣਾਂ ਅੱਗੋਂ, ਮਾਮੇ ਤਾਏ ਦੀਆਂ ਧੀਆਂ ਕਿੱਥੇ ਆ ਸਭ ਉਹ? ਤੇ ਇਹੀ ਅੱਗੇ ਅਕਸਰ ਅਸੀਂ ਗੱਲ ਕਰਦੇ ਆਂ, ਇਹੀ ਰਾਜਕੁਮਾਰ ਦੇ ਘਰੇ ਰੰਗ ਵੱਜੇ ਹੁੰਦੇ, ਇਹੀ ਰੰਗ ਰਾਜਕੁਮਾਰ ਦੇ ਘਰੇ ਗਾਉਣ ਵਾਲੇ ਲੱਗੇ ਹੁੰਦੇ, ਮੁੰਡੇ ਦਾ ਵਿਆਹ ਹੁੰਦਾ ਜਾਂ ਜਨਮ ਦਿਨ ਹੁੰਦਾ ਤੇ ਸਾਰੀਆਂ ਰਿਸ਼ਤੇਦਾਰੀਆਂ ਮੂਹਰੇ ਨੱਚਦੀਆਂ ਫਿਰਦੀਆਂ। ਕੱਲ ਸਾਡੇ ਅਤੁਲ ਸਾਲਨ ਜੀ ਨੇ ਲੁਧਿਆਣੇ ਤੋਂ, ਉਹਨਾਂ ਨੇ ਸਾਨੂੰ ਕਾਲ ਕੀਤੀ, ਫਿਰ ਸਾਡੇ ਟੀਮ ਦੇ ਮੈਂਬਰ ਰਿਤਕ ਜਾ ਕੇ ਉੱਥੋਂ ਬਾਈ ਨੂੰ ਲੈ ਕੇ ਆਇਆ, ਕਿਉਂਕਿ ਅੱਜ ਤੋਂ 7-8 ਦਿਨ ਪਹਿਲਾਂ ਵੀ ਅਤੁਲ ਸਾਲਨ ਨੂੰ ਮਿਲਿਆ ਸੀ ਬਾਈ ਨੂੰ, ਪਰ ਉਦਣ ਉਹਨਾਂ ਨੇ ਸਾਨੂੰ ਕਾਲ ਕੀਤੀ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਪਹੁੰਚਾ ਦਿਓ ਜਾਂ ਅਸੀਂ ਲੈ ਜਾਂਦੇ ਹਾਂ। ਇਹ ਬਾਈ ਉੱਥੋਂ ਇੱਧਰ ਉੱਧਰ ਚਲਿਆ ਗਿਆ ਵਿਚਾਰਾ, ਫਿਰ 7 ਦਿਨਾਂ ਬਾਅਦ ਕੱਲ ਲੱਭਿਆ। ਤੇ ਫਿਰ ਕੱਲ ਅਸੀਂ ਬਾਹਰ ਸੀਗੇ, ਚੰਡੀਗੜ੍ਹ ਗਏ ਹੋਏ ਸੀ, ਤੇ ਅਸੀਂ ਫਿਰ ਟੀਮ ਦੇ ਮੈਂਬਰ ਨੂੰ ਭੇਜਿਆ ਰਿਤਿਕ ਨੂੰ ਵੀ ਤੂੰ ਲੈ ਆ ਜਾ ਕੇ, ਵੀ ਬਾਈ ਫਿਰ ਇੱਧਰ ਉੱਧਰ ਨਾ ਹੋ ਜਾਏ ਵਿਚਾਰਾ, ਸੜਕਾਂ ਤੇ ਤੁਰਿਆ ਫਿਰਦਾ, ਕਿਸੇ ਦੇ ਧੱਕੇ ਚੜ ਗਿਆ, ਇਹ ਨਾ ਹੋਵੇ ਕੋਈ ਘਰੇ ਲੈ ਜਾਵੇ ਤੇ ਤੋਂ ਗੋਹਾ ਹੀ ਚਕਾਈ ਜਾਵੇ ਮੁੜ ਕੇ। ਤੇ ਰਿਤਿਕ, ਹਾਂ ਰਿਤਿਕ, ਸਤਿ ਸ਼੍ਰੀ ਅਕਾਲ ਪੁੱਤ।
ਬਾਈ ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਮਿਲਿਆ ਸੀ ਬਾਈ ਇਹ?
ਬਾਈ ਆਪਣਾ ਸੋਲੀਟੇਅਰ ਦੇ ਸਾਹਮਣੇ ਮਿਲਿਆ ਸੀਗਾ, ਸਟੇਸ਼ਨ ਦੇ ਜਿਹੜਾ ਗੇਟ ਪੈਂਦਾ ਨਾ ਸਾਹਮਣੇ।
ਸਟੇਸ਼ਨ ਦੇ ਸਾਹਮਣੇ ਜਿਹੜਾ ਸੋਲੀਟਰ ਵਾਲਾ ਮਾਲ ਆ ਵੱਡਾ, ਉਹ
ਹਾਂਜੀ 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 ਹਾਂਜੀ, ਉੱਥੇ, ਹਾਂਜੀ, ਬਾਹਰ ਉਹਦੇ ਰੋਡ ਤੇ ਹੀ ਪਿਆ ਸੀ, ਫੁੱਟਪਾਥ ਤੇ ਹੀ ਲੇਟਿਆ ਸੀ।
ਉੱਥੇ ਉਹਦੇ ਬਾਹਰ ਹੀ ਪਿਆ ਸੀ। ਠੀਕ।
ਹਾਂਜੀ ਹਾਂਜੀ।
ਕੋਲੇ ਕੁਛ ਸੀਗਾ ਇਹਦੇ, ਕੋਈ ਪੈਸਾ ਧੇਲਾ, ਕੋਈ ਆਧਾਰ ਕਾਰਡ, ਪੈਨ ਕਾਰਡ, ਕੁਛ?
ਨਹੀਂ ਨਹੀਂ, ਇਹੋ ਜਿਹਾ ਤਾਂ ਨਹੀਂ ਸੀਗਾ ਬਾਈ ਜੀ ਕੁਛ ਇਹਦੇ ਕੋਲ ਜੀ।
ਕੁਛ ਨਹੀਂ ਸੀਗਾ ਕੋਲੇ।
ਹਾਂਜੀ ਹਾਂਜੀ।
ਚਲੋ ਉੱਥੇ ਕਿਸੇ ਨੇ ਦੱਸੀ ਕੋਈ ਜਾਣਕਾਰੀ ਵੀ ਕਦੋਂ ਦਾ, ਕਿੰਨੇ ਕੁ ਦਿਨਾਂ ਦਾ ਫਿਰਦਾ?
ਜਾਣਕਾਰੀ ਉਹਨਾਂ ਨੇ ਦੱਸੀ ਵੀ ਪਹਿਲਾਂ ਤਾਂ ਚਲੋ ਠੀਕ ਸੀਗਾ ਜੀ, ਮਿਹਨਤ ਮੁਹਨਤ ਕਰਦਾ ਸੀਗਾ, ਜਿਵੇਂ ਮਜ਼ਦੂਰੀ ਕਰਦੇ, ਭਾਂਡੇ ਭੁੰਡੇ ਮਾਂਜਦੇ ਸੀ ਵਿਆਹਾਂ ਤੇ ਜਾ ਕੇ, ਜਿਵੇਂ ਵੇਟਿੰਗ ਦਾ ਕੰਮ ਥੋੜਾ ਬਹੁਤਾ ਇਦਾਂ ਦਾ ਕੰਮ ਕੁਛ ਕਰਦਾ ਸੀਗਾ।
ਹਾਂ।
ਉਸ ਤੋਂ ਬਾਅਦ ਫਿਰ ਪਤਾ ਨਹੀਂ ਸਿਚੁਏਸ਼ਨ ਇੱਦਾਂ ਦੀ ਬਣ ਗਈ, ਫਿਰ ਇਸ ਤੋਂ ਬਾਅਦ ਰੋਡ ਤੇ ਹੀ ਮਤਲਬ ਕਿ ਨਾ ਇਹਦੇ ਕੰਮ ਕੁਛ ਹੁੰਦਾ, ਕੁਛ ਇਹਦੇ ਲੱਗੀ ਲੁੱਗੀ ਵੀ ਸੀਗੀ ਸੱਟ ਪਿੱਟ ਕੇ ਕੁਛ ਜੀ, ਗੱਡੀ ਗੁੱਡੀ ਵਾਲੇ ਵੀ ਮਾਰ ਗਏ ਸੀ ਇਹਦੇ ਕੁਛ। ਹਾਂਜੀ ਹਾਂਜੀ।
ਯਾਨੀ ਕਿ ਹੁਣ ਕੰਮ ਵੀ ਨਹੀਂ ਹੁੰਦਾ ਕੋਈ ਤੇ ਸਰੀਰ ਵੀ ਭਾਰਾ ਹੋ ਗਿਆ।
ਨਹੀਂ। ਹਾਂਜੀ, ਸਰੀਰ ਵੀ ਭਾਰਾ ਹੋ ਗਿਆ।
ਹੂੰ। ਚਲੋ ਠੀਕ ਹੈ ਤੱਕ। ਤੇ ਇਹ ਰਾਜ ਕੁਮਾਰ ਜੀ ਦੀ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ, ਸ਼ਾਇਦ ਕਿਸੇ ਮਾਮੇ ਭੂਆ ਮਾਸੀ ਦੇ ਪੁੱਤ ਧੀ ਦਾ ਕੋਈ ਮਨ ਬਣ ਜੇ, ਇਹਨੂੰ ਕੋਈ ਮਿਲ ਜੇ ਆ ਕੇ, ਜਾਂ ਇਹਦਾ ਸਕਾ ਭਰਾ ਹੀ ਜਾਂ ਇਹਦੀ ਭੈਣ ਇਹਨੂੰ ਕੋਈ ਮਿਲ ਜੇ ਆ ਕੇ। ਬਾਈ ਕਿੰਨੇ ਭੈਣ ਭਰਾ ਤੁਸੀਂ ਰਾਜੂ?
ਚਲ।
ਤਿੰਨ ਕੀ?
ਕੋਈ ਨਹੀਂ ਆਂਦਾ।
ਨਹੀਂ, ਭੈਣ ਹੈਗੀ ਇੱਕ?
ਨਹੀਂ ਆਏਗਾ ਮੈਨੂੰ ਪਤਾ। ਪਰ ਕੋਈ ਨਹੀਂ ਆਏਗਾ, ਮੈਨੂੰ ਪਤਾ ਹੈ ਨਾ, ਕੋਈ ਨਹੀਂ ਆਏਗਾ ਬਈ, ਮੈਂ ਜਾਣਦਾ। ਜਿਹੜਾ ਆਂਦਾ ਨਾ ਹਫਤਾ ਵਧਾ ਦਿੰਦਾ, ਕੋਈ ਨਹੀਂ ਆਏਗਾ।
ਕੋਈ ਨਹੀਂ ਆਉਂਦਾ ਕਹਿੰਦਾ ਕਿਸੇ ਨੂੰ।
ਕੋਈ ਨਹੀਂ ਆਏਗਾ, ਮੈਨੂੰ ਪਤਾ ਨਾ।
ਚਾਰ ਭਾਈ ਦੋ ਭੈਣਾਂ ਨੇ। ਇੱਕ ਭਾਈ ਦਾ ਨਾਮ ਰਮੇਸ਼ ਹੈ, ਰਾਜਪੁਰਾ ਹੀ ਕੰਮ ਕਰਦਾ ਹੈ।
ਕੋਈ ਨਹੀਂ ਆਏਗਾ, ਮੈਨੂੰ ਪਤਾ ਨਾ।
ਅੱਗੇ ਅੱਗੇ ਆ ਜਾਓ।
ਰਾਜਪੁਰਾ ਕੰਮ ਕਰਦਾ ਜੀ ਇਹਨਾਂ ਦੇ ਇੱਕ ਭਾਈ।
ਇਹਨੇ ਦੱਸੀ ਜਿਹੜੀ ਜਾਣਕਾਰੀ, ਚਾਰ ਭਰਾ ਤੇ ਇੱਕ ਭੈਣ।
ਉਹ ਚਾਰ, ਦੋ ਭੈਣਾਂ ਹੈ, ਚਾਰ ਭਾਈ ਹੈ।
ਹਾਂ, 6 ਜਾਣੇ ਨੇ।
ਇੱਕ ਭਾਈ ਇਹਨਾਂ ਦਾ ਗੁਜ਼ਰ ਗਿਆ। ਇੱਕ ਭਾਈ ਰਮੇਸ਼ ਹੈ, ਉਹ ਲੁਧਿਆਣੇ ਉਹ ਕਿਆ ਹੈ, ਰਾਜਪੁਰਾ ਹੀ ਕੰਮ ਕਰਦਾ ਹੈ, ਮੁਨੀਮ ਕਿਸੇ ਲੱਕੜ ਫੈਕਟਰੀ 'ਚ।
ਨਹੀਂ ਆਏਗਾ, ਤੁਸੀਂ ਜਾਓਗੇ ਨਾ, ਉਹ ਕਹੇਗਾ ਡੰਡ।
ਨਹੀਂ, ਆਏਗਾ ਕੋਈ ਨਹੀਂ, ਆਏਗਾ ਕੋਈ ਨਹੀਂ, ਕੋਈ ਮਿਲਣ ਨਹੀਂ, ਔਰ ਨਾ ਹੀ ਕਿਸੇ ਕੋਲ ਜਾਣਾ ਚਾਹੁੰਦੇ।
ਆਏਗਾ ਨਹੀਂ।
ਕਹਿੰਦੇ ਮੈਂ ਇੱਥੇ ਰਵਾਂਗਾ ਜੀ, ਇੱਥੇ ਹੀ ਸੇਵਾ ਕਰਾਵਾਂਗਾ ਤੇ ਇੱਥੇ ਹੀ ਰਵਾਂਗਾ ਮੈਂ।
ਠੀਕ ਹੈ ਰਾਜੂ, ਹੁਣ ਇੱਥੇ ਹੀ ਰਹਿਣਾ ਸਾਡੇ ਕੋਲ ਹੀ ਵੀਰੇ।
ਉਹ ਨਹੀਂ ਆਏਗਾ।
ਕੋਈ ਨਾ ਵੀਰੇ, ਕੋਈ ਨਾ। ਚਲੋ ਕਰਿਓ ਜੀ ਅਰਦਾਸ ਰਾਜੂ ਵਾਸਤੇ ਤੇ ਰਾਜੂ ਦੇ ਆਉਣ ਵਾਲੇ ਜੀਵਨ ਵਾਸਤੇ।
ਇੱਥੇ ਰਹਿ ਜਾਓਗੇ।